ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਏਐਚ ਗੁਰਬਾਣੀ ਰੇਡੀਓ। ਅਮਰੀਕਾ ਦੇ ਵਿੱਚ ਕਿਤੇ ਵੀ ਗੁਰਬਾਣੀ ਰੇਡੀਓ ਮੰਗਵਾਉਣਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਵਧਦੇ ਹਾਂ ਖਬਰ ਦੇ ਵੱਲ। ਚੁਗਾਵਾਂ ਸਾਹਿਬ, ਇਹ ਜਿਹੜੀ ਖਬਰ ਹੈਗੀ ਹੈ, ਟਰੰਪ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਲੋਕਾਂ ਨੂੰ, ਜਿਹੜੇ ਡਰਾਈਵਰਾਂ ਨੂੰ English ਨਹੀਂ ਆਉਂਦੀ ਤੇ ਉਸ ਦੇ ਬਾਬਤ ਝਾੜ ਵੀ ਪਾ ਰਹੇ ਨੇ, ਤੇ ਮਤਲਬ ਇਹਦਾ ਸਿੱਧਾ ਸਿੱਧਾ ਇਹ ਸਮਝਿਆ ਜਾਵੇ ਕਿ ਹੋਰ ਆਉਣ ਵਾਲੇ ਦਿਨਾਂ 'ਚ ਸਖਤੀ ਵਧਣ ਵਾਲੀ ਹੈ ਜੀ।
ਆ ਬਿਲਕੁਲ, ਇਹ ਖਬਰ ਜਿਹੜੀ ਹੈ ਅ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਜਿਹੜਾ ਆਪਣਾ ਖੁਦ ਦਾ ਸੋਸ਼ਲ ਮੀਡੀਆ ਹੈਂਡਲ ਗਰੁੱਪ ਹੈਗਾ ਟਰੁੱਥ, ਉਹਦੇ ਉੱਪਰ ਇਹ ਪੋਸਟ ਸ਼ੇਅਰ ਕਰਕੇ ਪੰਜਾਬੀ ਡਰਾਈਵਰਾਂ ਨੂੰ ਇੱਕ ਸਖਤ ਸੰਦੇਸ਼ ਦਿੱਤਾ ਹੈ, ਜਿਸ ਦਾ ਅ, ਕਾਫੀ ਅ, ਜਾਣਿਆਂ ਵੱਲੋਂ ਇਹ ਗੱਲ ਜਿਹੜੀ ਹੈ ਅ, ਵਿਰੋਧ ਵੀ ਕੀਤਾ ਜਾ ਰਿਹਾ। ਉਹਨਾਂ ਨੇ ਇਹ ਤਸਵੀਰ ਸਾਂਝੀ ਕੀਤੀ ਹੈ ਤੇ ਜਿਸ ਵਿੱਚ ਬਹੱਤਰ ਸੌ ਤੋਂ ਵੱਧ ਪੰਜਾਬੀ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਟੈਸਟ ਵਿੱਚ ਫੇਲ ਹੋ ਗਏ ਅਤੇ ਆਊਟ ਆਫ ਸਰਵਿਸ ਕਰ ਦਿੱਤਾ ਗਿਆ ਦੀ ਗੱਲਬਾਤ ਅ, ਕੀਤੀ ਹੈ। ਦੱਸ ਦਈਏ ਕਿ ਅਮਰੀਕਾ ਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ, ਜਿਹਨੂੰ ਆਪਾਂ ਡੀਓਟੀ ਕਹਿੰਦੇ ਆ, ਵੱਲੋਂ ਵਪਾਰਕ ਜਿਹੜੇ ਟਰੱਕ ਡਰਾਈਵਰਾਂ ਲਈ, ਯਾਨੀ ਕਿ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਅੰਗਰੇਜ਼ੀ ਦੀ ਲਾਜ਼ਮੀ ਸ਼ਰਤ ਵਾਲੇ ਫੈਡਰਲ ਨਿਯਮ ਨੂੰ ਸਖਤੀ ਨਾਲ ਲਾਗੂ ਕਰਨ ਤੇ ਅ, ਬਾਅਦ ਹਜ਼ਾਰਾਂ ਡਰਾਈਵਰਾਂ ਦੀ ਜਿਹੜੀ ਨੌਕਰੀ ਹੈ ਉਹ ਖਤਰੇ ਵਿੱਚ ਮੰਡਰਾ ਰਹੀ ਹੈ। ਇੱਥੇ ਇਹ ਵੀ ਜ਼ਿਕਰਯੋਗ ਅ, ਬਣਦਾ ਆ ਕਿ ਇਹ ਇਕੱਲੀ ਪੰਜਾਬੀ ਟਰੱਕ ਡਰਾਈਵਰਾਂ ਦੀ ਗੱਲ ਨਹੀਂ ਹੈਗੀ, ਇਹਦੇ ਵਿੱਚ ਚਾਈਨੀਜ਼ ਹੈਗੇ ਆ, ਰਸ਼ੀਅਨ ਹੈਗੇ ਆ, ਇਹਦੇ ਵਿੱਚ ਮੈਕਸੀਕਨ ਵੀ ਬਹੁਤ ਵੱਡੀ ਗਿਣਤੀ ਵਿੱਚ ਹੈਗੇ ਆ, ਪਰ ਸਿਰਫ ਇੱਥੇ ਬਹੱਤਰ ਸੌ ਅ, ਜਿਹੜੇ ਪੰਜਾਬੀ ਟਰੱਕ ਡਰਾਈਵਰਾਂ ਦੀ ਗੱਲ ਕੀਤੀ ਜਾ ਰਹੀ ਹੈ। ਅਧਿਕਾਰਤ ਅੰਕੜਿਆਂ ਅਨੁਸਾਰ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਅ, ਬਹੱਤਰ ਸੌ ਯਾਨੀ ਕਿ ਬਹੱਤਰ ਸੌ ਤੋਂ ਵੱਧ ਜਿਹੜੇ ਆ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਆਊਟ ਆਫ ਸਰਵਿਸ ਕਰ ਦਿੱਤਾ ਗਿਆ, ਕਿਉਂਕਿ ਉਹ ਰੋਡ ਸਾਈਡ English ਲੈਂਗੁਏਜ ਜਿਹੜੀ ਹੈਗੀ ਹੈ, ਜਿਹਨੂੰ ਕਹਿੰਦੇ ਈ ਐਲ ਪੀ ਟੈਸਟ ਜਿਹੜਾ ਉਹ ਪਾਸ ਕਰਨ ਵਿੱਚ ਅਸਫਲ ਰਹੇ ਆ। ਇਹ ਕਾਰਵਾਈ ਉਸ ਸਮੇਂ ਸ਼ੁਰੂ ਹੋਈ ਜਦੋਂ ਅ, ਇੱਕ ਭਾਰਤੀ ਮੂਲ ਦੇ ਟਰੱਕ ਡਰਾਈਵਰਾਂ ਵੱਲੋਂ ਅ, ਜਿਹੜੀ ਹੈਗੀ ਆ ਐਕਸੀਡੈਂਟ ਕੀਤੇ ਗਏ, ਹਾਦਸੇ ਹੋਏ ਤੇ ਉਹਨਾਂ ਵਿੱਚ ਜਿਹੜੀ ਅ, ਪੁਲਿਸ ਵਾਲਿਆਂ ਵੱਲੋਂ ਗੱਲਬਾਤ ਕਰਦਿਆਂ ਦੌਰਾਨ ਉਹਨਾਂ ਨੂੰ English ਨਹੀਂ ਆਉਂਦੀ ਦਿਖਾਈ ਦਿੱਤੀ ਗਈ, ਉਹਨਾਂ ਨੂੰ ਸਮਝ ਨਹੀਂ ਆਉਂਦੀ ਸੀਗੀ, ਉਹ ਅੱਗੋਂ ਜਵਾਬ ਵਧੀਆ ਨਹੀਂ ਦੇ ਪਾ ਰਹੇ ਸੀ। ਉਦੋਂ ਇਹ ਸਵਾਲ ਜਿਹੜਾ ਖੜਾ ਹੋਇਆ ਸੀਗਾ ਕਿ ਇਹ ਹਾਈਵੇ ਦੇ ਉੱਪਰ ਯਾਨੀ ਕਿ ਫਰੀਵੇ ਤੇ ਚੱਲਣ ਵਾਲੇ ਕਮਰਸ਼ੀਅਲ ਟਰੱਕ ਡਰਾਈਵਰਾਂ ਦੇ ਜਿਹੜਾ ਹੈਗਾ ਆ ਕਿ ਇਹ ਸਵਾਲ ਤਾਂ ਖੜੇ ਕੀਤੇ ਗਏ ਕਿ ਇਹਨਾਂ ਨੂੰ English ਨਹੀਂ ਬੋਲਣੀ ਆਉਂਦੀ, ਤਾਂ ਕਰਕੇ ਇਹ ਜ਼ਿਆਦਾ ਐਕਸੀਡੈਂਟ ਹੋ ਰਿਹਾ ਹੈ। ਤੇ ਡੀਓਟੀ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਨੀਤੀ ਜਿਹੜੀ ਹੈ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜ਼ਰੂਰੀ ਹੈ, ਪਰ ਇਮੀਗ੍ਰੈਂਟ ਡਰਾਈਵਰਾਂ ਦੇ ਹੱਕਾਂ ਲਈ ਕੰਮ ਕਰਨ ਵਾਲੀਆਂ ਸੰਸਥਾਵਾਂ ਨੇ ਇਸ ਨੂੰ ਭੇਦ ਭਾਵ ਪੂਰਨ ਕਰਾਰ ਦਿੱਤਾ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜਾ ਹੈਗਾ ਕਿ ਦੋ ਚਾਰ ਬੰਦਿਆਂ ਦੇ ਐਕਸੀਡੈਂਟ ਕਰਨ ਦੇ ਨਾਲ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹਣਾ, ਇਹ ਬਹੁਤ ਵੱਡੀ ਗਲਤੀ ਹੈਗੀ ਆ, ਕਿਉਂਕਿ ਸਾਰੇ ਲੋਕ ਇਦਾਂ ਦੇ ਨਹੀਂ ਹੁੰਦੇ। ਤੁਸੀਂ ਇੱਕ ਦੀ ਗਲਤੀ ਸਾਰਿਆਂ ਉੱਪਰ ਨਹੀਂ ਪਾ ਸਕਦੇ, ਕਿਉਂਕਿ ਇਦਾਂ ਕਰਨ ਦੇ ਨਾਲ ਕਹਿ ਲਓ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਜੌਬਲੈਸ ਹੋ ਜਾਣਗੇ ਤੇ ਵੱਡੀਆਂ ਕੰਪਨੀਆਂ ਨੂੰ ਡਰਾਈਵਰ ਜਿਹੜੇ ਆ ਉਹ ਲੱਭਣੇ ਔਖੇ ਹੋ ਜਾਣਗੇ, ਕਿਉਂਕਿ ਅਮਰੀਕਾ ਦੇ ਵਿੱਚ ਪਹਿਲਾਂ ਹੀ ਜਿਹੜੀ ਟਰੱਕ ਡਰਾਈਵਰ ਦੀ ਹੈ ਵੱਡੀ ਸ਼ਾਰਟੇਜ ਚੱਲ ਰਹੀ ਹੈ ਤੇ ਅੰਕੜੇ ਇਹ ਕਹਿੰਦੇ ਆ ਕਿ ਘੱਟੋ ਘੱਟ ਹੁਣ ਤੱਕ ਸੱਤ ਅੱਠ ਲੱਖ ਜਿਹੜਾ ਡਰਾਈਵਰ ਹੋਰ ਚਾਹੀਦਾ ਆ ਅਮਰੀਕਾ ਦੇ ਵਿੱਚ, ਜੇ ਉਹ ਆਪਣੇ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਚਲਾ ਸਕਦੇ ਹੋਣ। ਤੇ ਇਹਦੇ ਵਿੱਚ ਇਹ ਵੀ ਗੱਲ ਕੀਤੀ ਗਈ ਹੈ ਕਿ ਭਾਰਤੀ ਮੂਲ ਅਤੇ ਲਤੀਨੀ ਡਰਾਈਵਰਾਂ ਤੇ ਜਿਹੜਾ ਅਸੰਗਤ ਪ੍ਰਭਾਵ ਜਿਹੜਾ ਉਹ ਪੈਂਦਾ ਹੈਗਾ, ਜਿਸ ਨਾਲ ਸਪਲਾਈ ਚੇਨ ਵਿੱਚ ਵੀ ਵਿਘਨ ਪੈ ਸਕਦਾ।
ਨਹੀਂ, ਇੱਕ ਪਾਸੇ ਤਾਂ ਚੁਗਾਵਾਂ ਸਾਹਿਬ ਵਿਘਨ ਪੈ ਰਿਹਾ, ਦੂਜੇ ਪਾਸੇ English ਦੀ ਸਖਤੀ ਹੈਗੀ ਹੈ ਤੇ ਤੀਜੇ ਪਾਸੇ ਨੌਨ ਡੋਮਿਸਾਈਲ ਦਾ ਜਿਹੜਾ ਰੌਲਾ ਚੱਲ ਰਿਹਾ ਹੈਗਾ। ਇਹ ਕੀ ਸਾਰਾ ਕੁਝ ਚੱਲੀ ਜਾਂਦਾ ਜੀ? ਕੁਝ ਰੌਲੇ ਰੱਪੇ 'ਚ ਸਮਝ ਨਹੀਂ ਆ ਰਹੀ ਗੱਲਬਾਤ।
ਬਿਲਕੁਲ ਗੱਲ ਸਹੀ ਹੈ ਕਿ ਦੇਖੋ ਇਸ ਟਾਈਮ ਜਿਹੜਾ ਨਾ ਮੇਰੇ ਹਿਸਾਬ ਦੇ ਨਾਲ ਇਹ ਜਿੰਨਾ ਵੀ ਕੁਝ ਹੋ ਰਿਹਾ ਇਹ ਪੋਲੀਟੀਕਲ ਏਜੰਡਾ ਜ਼ਿਆਦਾ, ਤੇ ਜੇ ਆਪਾਂ ਗੱਲ ਕਰੀਏ ਕਿ ਅਸਲੀਅਤ ਉਹ ਬਹੁਤ ਘੱਟ ਆ, ਕਿਉਂਕਿ ਜਦੋਂ
ਨਹੀਂ, ਅਸਲੀਅਤ ਚੁਗਾਵਾਂ ਸਾਹਿਬ, ਅਸਲੀਅਤ ਦੇਖੋ, ਇਫੈਕਟ ਤਾਂ ਪੈ ਰਿਹਾ ਹੈ। ਡਰਾਈਵਰ ਘਰਾਂ 'ਚ ਬੈਠੇ ਨੇ ਡਰ ਡਰ ਕੇ, ਜੇ ਕੋਈ ਚਲਾ ਰਿਹਾ ਤੇ ਉਹ ਵੀ ਸਹਿਮ ਦੇ ਮਾਹੌਲ ਦੇ ਵਿੱਚ ਹੈ, ਕਿਤੇ ਸਕੇਲ ਤੇ ਨਾ ਬਾਹਰ ਕੱਢ ਲੇ। ਜ਼ਮੀਨੀ ਪੱਧਰ ਤੇ ਵੀ ਇਹਦਾ ਅਸਰ ਤਾਂ ਦਿਖ ਰਿਹਾ, ਐਡੀ ਗੱਲ ਨਹੀਂ ਹੈਗੀ।
ਨਹੀਂ, ਜ਼ਮੀਨੀ ਪੱਧਰ ਤੇ ਇਹਦਾ ਅਸਰ ਤਾਂ ਹੈਗਾ, ਪਰ ਆਪਾਂ ਗੱਲ ਦੂਸਰੇ ਐਂਗਲ ਤੋਂ ਕਰ ਰਹੇ ਹਾਂ ਕਿ ਇਹ ਜੋ ਕੁਝ ਹੋ ਰਿਹਾ ਨਾ, ਇਸ ਨੂੰ ਪੋਲੀਟੀਕਲ ਰੰਗਤ ਜਿਹੜੀ ਉਹ ਜ਼ਿਆਦਾ ਦਿੱਤੀ ਜਾ ਰਹੀ ਹੈ। ਜਿਹੜੀਆਂ ਸਟੇਟਾਂ ਡੈਮੋਕ੍ਰੇਟ ਸਟੇਟਾਂ ਨੇ ਉਹਨਾਂ ਉੱਤੇ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ, ਜਾਂ ਕਹਿ ਲਈਏ ਕਿ ਉੱਥੇ ਜ਼ਿਆਦਾ ਇਹਨਾਂ ਦਾ ਧਿਆਨ ਕੇਂਦਰਿਤ ਹੈ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਡੈਮੋਕ੍ਰੇਟ ਸਟੇਟਾਂ ਨੂੰ ਇਹ ਸਖਤਾਈ ਦੇ ਨਾਲ ਉੱਥੇ ਜਿਹੜਾ ਆ ਇਹ ਸਾਰੇ ਰੂਲ ਜਿਹੜੇ ਆ ਲਾਗੂ ਕੀਤੇ ਜਾਣ। ਜਿੱਦਾਂ ਆਪਾਂ ਹਜੇ ਕੱਲ੍ਹ ਹੀ ਜ਼ਿਕਰ ਕਰਕੇ ਹਟੇ ਆ ਕਿ ਜਿਹੜਾ ਨਾਨ ਡੋਮਿਸਾਈਲ ਨੂੰ ਲੈ ਕੇ ਇਹਨਾਂ ਨੇ ਇੱਕ ਨਵਾਂ ਕਾਨੂੰਨ ਬਣਾਇਆ ਸਤੰਬਰ ਪੱਚੀ ਦੋ ਹਜ਼ਾਰ ਪੱਚੀ, ਜਦੋਂ ਇਹ ਕਾਨੂੰਨ ਲਾਗੂ ਹੁੰਦਾ ਆ ਕਿ ਜਿਹੜੇ ਨਾਨ ਡੋਮਿਸਾਈਲ ਹੈ ਉਹਨਾਂ ਨੂੰ ਪਹਿਲਾਂ ਤਾਂ ਇਹ ਖਬਰ ਆਈ ਕਿ ਉਹਨਾਂ ਨੂੰ ਨਵੇਂ ਲਾਇਸੈਂਸ ਨਹੀਂ ਇਸ਼ੂ ਕੀਤੇ ਜਾਣਗੇ, ਚਲੋ ਗੱਲ ਮੰਨ ਲਈ ਕਿ ਨਾ ਕਰੋ। ਫਿਰ ਖਬਰ ਇਹ ਆ ਗਈ ਕਿ ਜਿਨ੍ਹਾਂ ਦੇ ਲਾਇਸੈਂਸ ਕਰੰਟ ਹੈਗੇ ਆ ਤੇ ਜੇ ਉਹ ਲਾਇਸੈਂਸ ਖਤਮ ਹੋ ਜਾਂਦੇ ਆ ਤੇ ਉਹਨਾਂ ਦੇ ਰੀਨਿਊ ਨਹੀਂ ਕੀਤੇ ਜਾਣਗੇ। ਇਹ ਵੀ ਲੋਕਾਂ ਨੇ ਮੰਨ ਲਿਆ ਵੀ ਚਲੋ ਕੋਈ ਗੱਲ ਨਹੀਂ, ਪਰ ਬਾਅਦ ਵਿੱਚ ਹੌਲੀ ਹੌਲੀ ਸਾਰੀ ਖਬਰ ਬਾਹਰ ਇਹ ਆਉਂਦੀ ਹੈ ਕਿ ਨਹੀਂ ਜੀ, ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ, ਵਰਕ ਪਰਮਿਟ ਉਹਨਾਂ ਦੇ ਕੋਲ ਹੈਗਾ ਤੇ ਉਹ ਲਾਇਸੈਂਸ ਹੋਲਡਰ ਨੇ, C D L holder ਨੇ, ਉਹਨਾਂ ਦੇ ਲਾਇਸੈਂਸ ਜਿਹੜੇ ਆ ਰੱਦ ਕਰ ਦਿੱਤੇ ਜਾਣਗੇ। ਫਿਰ ਜਿਸ ਤਰ੍ਹਾਂ ਆਪਾਂ ਹੋਰਹੇ ਰਵੇਰਾ ਦੀ ਜਿਹੜੀ ਕੱਲ੍ਹ ਖਬਰ ਕੀਤੀ ਹੈ, ਜਿਹਨੇ ਇੱਕ ਕਹਿ ਲਓ ਕਿ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਕਿ ਮੇਰਾ ਤਾਂ ਜੀ ਲਾਇਸੈਂਸ ਐਕਸਪਾਇਰ ਹੋ ਰਿਹਾ ਸੀਗਾ ਉਨੱਤੀ ਸਤੰਬਰ ਨੂੰ, ਤੇ ਮੈਂ ਜਦੋਂ ਗਿਆ ਉੱਥੇ ਡੀਐਮਵੀ ਦੇ ਵਿੱਚ ਤੇ ਉੱਥੇ ਜਾ ਕੇ ਜਦੋਂ ਮੈਂ ਅਰਜੀ ਦਿੱਤੀ ਕਿ ਮੈਂ ਆਪਣਾ ਲਾਇਸੈਂਸ ਰੀਨਿਊ ਕਰਾਉਣਾ, ਤੇ ਮੈਨੂੰ ਕਹਿੰਦੇ ਜੀ ਪੱਚੀ ਤਰੀਕ ਦਾ ਨਵਾਂ ਕਾਨੂੰਨ ਬਣ ਗਿਆ, ਹੁਣ ਤੂੰ ਆਪਣਾ ਲਾਇਸੈਂਸ ਰੀਨਿਊ ਕਰਾ ਨਹੀਂ ਸਕਦਾ, ਤੇਰਾ ਅਸੀਂ ਕੈਂਸਲ ਕਰਨ ਲੱਗੇ ਹਾਂ। ਉਹ ਕਹਿੰਦਾ ਮੈਨੂੰ ਤਾਂ ਕੋਈ ਨੋਟਿਸ ਨਹੀਂ ਆਇਆ। ਸੋ ਇਹ ਗੱਲ ਜਦੋਂ ਉਹ ਆਪਣੇ ਜਿਹੜੇ ਯੂਨੀਅਨਸ ਹੈਗੀਆਂ ਸੀ ਉਹਨਾਂ ਦੇ ਕੋਲ ਲੈ ਕੇ ਗਿਆ ਤੇ ਉਹਨਾਂ ਨੇ ਫਿਰ ਕੇਸ ਕੀਤਾ। ਆ ਮੈਨੂੰ ਲੱਗਦਾ ਹੁਣ ਅੱਜ ਇੱਕ ਦੋ ਦਿਨਾਂ ਵਿੱਚ ਹੁਣ ਤਸਵੀਰ ਸਾਫ਼ ਹੋ ਜਾਣੀ ਹੈ। ਤੇ ਜਿਹੜਾ ਇਹ ਸ਼ੌਨ ਡਫੀ ਉਹਨਾਂ ਨੇ ਕਾਨੂੰਨ ਲਿਆਂਦਾ ਸੀਗਾ ਉਹਦੇ ਤੇ ਲੱਗ ਗਈ ਰੋਕ। ਇਸ ਕਰਕੇ ਕੱਲ੍ਹ ਹੀ ਅਸੀਂ ਦੇਖਿਆ ਸੀਗਾ ਕਿ ਡੀਐਮਵੀ ਦੀ ਵੈਬਸਾਈਟ ਤੇ ਜਾ ਕੇ ਕਿ ਉੱਥੇ ਹੁਣ ਕੀ ਚੱਲ ਰਿਹਾ, ਜਿੱਥੇ ਉਹਨਾਂ ਨੇ ਇਹ ਪਾਇਆ ਹੋਇਆ ਸੀਗਾ ਕਿ ਜਿਹੜਾ ਹੈਗਾ ਲਾਇਸੈਂਸ ਲੈਣ ਲਈ ਤੁਹਾਨੂੰ ਕੋਲ ਡੋਮਿਸਾਈਲ ਡਾਕੂਮੈਂਟ ਚਾਹੀਦੇ, ਜਿੱਦਾਂ Green Card ਤੇ ਸਿਟੀਜ਼ਨ। ਇਹ ਮੱਦ ਜਿਹੜੀ ਹੈ ਉੱਥੋਂ ਹਟਾ ਦਿੱਤੀ ਗਈ ਹੈ ਜਦੋਂ ਤੋਂ ਇਹ ਕਾਨੂੰਨ ਦੇ ਉੱਤਰ ਰੋਕ ਲੱਗੀ ਸੀਗੀ। ਸੋ ਕਈ ਲੋਕ ਜਿਹੜੇ ਆ ਜਿਨ੍ਹਾਂ ਨੇ ਨਵਾਂ ਲਾਇਸੈਂਸ ਲੈਣਾ ਸੀਗਾ ਵਰਕ ਪਰਮਿਟ ਤੇ, ਉਹ ਜਾ ਕੇ ਹੁਣ ਟੈਸਟ ਦੇਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਯਾਨੀ ਕਿ ਜਿਹੜਾ ਕੋਰਟ ਦਾ ਆਰਡਰ ਹੈ ਉਹ ਹੁਣ ਡੀਐਮਵੀ ਨੂੰ ਮੰਨਣਾ ਪੈਣਾ ਤੇ ਕਹਿ ਲਓ ਕਿ ਡੀਓਟੀ ਨੂੰ ਵੀ ਤੇ ਜਿਹੜਾ ਬਾਕੀ ਵਿਭਾਗ ਹੈਗੇ ਆ ਮੋਟਰ ਵਹੀਕਲ ਦੇ, ਉਹਨਾਂ ਨੂੰ ਇਹ ਮੰਨਣਾ ਪੈਣਾ। ਸੋ ਭਾਵੇਂ ਟਰੰਪ ਪ੍ਰਸ਼ਾਸਨ ਜਿਹੜਾ ਆ ਉਹ ਆਪਣੇ ਤੌਰ ਤੇ ਵੱਧ ਤੋਂ ਵੱਧ ਸਖਤੀ ਕਰਨ ਤੇ ਲਾਗੂ ਹੈ, ਉਤਾਰੂ ਹੈ।
ਨਹੀਂ ਚੁਗਾਵਾਂ ਸਾਹਿਬ, ਚੁਗਾਵਾਂ ਸਾਹਿਬ ਮਾਫ ਕਰਿਓ, ਮੈਂ ਤੁਹਾਨੂੰ ਰੋਕ ਦਿੰਦਾ। ਇੱਕ ਚੀਜ਼ ਇੱਕ ਚੀਜ਼ ਧਿਆਨ ਰੱਖਿਓ ਕਿ ਜਿਹੜਾ ਆਪਾਂ English ਦੀ English ਤੋਂ ਸ਼ੁਰੂਆਤ ਕੀਤੀ ਕਿ ਉਹਨਾਂ ਨੇ ਬਹੱਤਰ ਸੌ ਦੇ ਕਰੀਬ ਜਿਹੜੇ ਡਰਾਈਵਰ ਨੇ ਉਹਨਾਂ ਨੂੰ English ਕਰਕੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ। ਦੇਖੋ ਭਾਜੀ, ਇਹ ਤਾਂ ਚੀਜ਼ ਹੈਗੀ ਆਪਣੇ ਹੱਥ ਦੇ ਵਿੱਚ, English ਤਾਂ ਆਪਾਂ ਸਿੱਖ ਲਈਏ ਘੱਟੋ ਘੱਟ। ਇਹ ਦੇਖੋ, English ਦੀ ਪਕੜ ਦੇ ਵਿੱਚ ਜਿਹੜਾ ਵੀ ਆ ਗਿਆ ਗ੍ਰਿਫਤ ਦੇ ਵਿੱਚ, ਚਾਹੇ ਉਹ ਨੌਨ ਡੋਮੋਸਾਈਲ ਦਾ ਡਰਾਈਵਰ ਹੈ, ਚਾਹੇ ਉਹ Green Card ਹੋਲਡਰ ਹੈ, ਚਾਹੇ ਉਹ ਸਿਟੀਜ਼ਨ ਹੈ, ਉਹਨਾਂ ਨੇ ਲਾਇਸੈਂਸ ਕਰ ਦੇਣਾ ਰੱਦ। ਤੇ English ਤਾਂ ਸਾਨੂੰ ਸਿੱਖਣੀ ਪੈਣੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਅਸੀਂ ਆਪਣੇ ਆਪ ਨੂੰ ਸੁਧਾਰ ਲਈਏ, ਇਹ ਤਾਂ ਤੈਅ ਹੈ ਚੁਗਾਵਾਂ ਸਾਹਿਬ।
ਬਿਲਕੁਲ ਬਿਲਕੁਲ। ਆ ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ ਨਾ, ਜਿਹੜੇ ਆ ਬਹੱਤਰ ਸੌ ਸੀਡੀਐਲ ਹੋਲਡਰਾਂ ਨੂੰ ਆਊਟ ਆਫ ਸਰਵਿਸ ਕੀਤਾ ਗਿਆ ਨਾ, ਇਹਨਾਂ ਵਿੱਚ ਸਾਰੇ ਨਾਨ ਡੋਮਿਸਾਈਲ ਨਹੀਂ ਹੈਗੇ। ਇਹਦੇ ਵਿੱਚ Green Card ਹੋਲਡਰ ਵੀ ਹੈ, ਸਿਟੀਜ਼ਨ ਹੋਲਡਰ ਵੀ ਹੈਗੇ ਆ, ਕਿਉਂਕਿ ਇਹਨਾਂ ਨੇ ਇਹ ਜਿਹੜਾ ਲਾਅ ਕਾਫੀ ਪੁਰਾਣਾ ਆ, ਇਹ ਨਵਾਂ ਨਹੀਂ ਹੈਗਾ। ਇਹਨੂੰ ਕਹਿੰਦੇ ਈ ਐਲ ਪੀ। ਇਹ ਟੈਸਟ ਜਿਹੜਾ ਆ ਇਹ ਪਾਸ ਕਰਨਾ ਜ਼ਰੂਰੀ ਹੈਗਾ ਜਿਹੜਾ ਵੀ ਬੰਦਾ C D L commercial truck driver licence ਲੈਂਦਾ ਹੈਗਾ। ਸੋ ਇਸ ਦਾ ਅਸਰ ਜਿਹੜਾ ਆ ਇਹ ਸਾਰਿਆਂ ਤੇ ਪੈਂਦਾ। ਇਸ ਕਰਕੇ ਬਾਰ-ਬਾਰ ਕਿਹਾ ਜਾਂਦਾ ਕਿ ਜਿਸ ਬੰਦੇ ਨੂੰ ਵੀ ਕੋਈ ਮਾੜੀ ਮੋਟੀ ਇਦਾਂ ਦੀ ਪ੍ਰੋਬਲਮ ਹੈਗੀ ਆ English ਬੋਲਣ ਸਮਝਣ ਦੇ ਵਿੱਚ, ਅਡਲਟ ਸਕੂਲ ਥਾਂ ਥਾਂ ਤੇ ਹੈਗੇ ਅਮਰੀਕਾ ਵਿੱਚ। ਤੁਸੀਂ ਮਹੀਨਾ, ਦੋ ਮਹੀਨੇ, ਛੇ ਮਹੀਨੇ ਉੱਥੇ ਆਪਣਾ ਕਲਾਸਾਂ ਲੈ ਲਓ। ਅੱਵਲ ਤੇ ਹਰ ਇੱਕ ਚਰਚ ਵਿੱਚ, ਗੁਰਦੁਆਰੇ ਵਿੱਚ, ਮੰਦਿਰ ਵਿੱਚ ਵੀ ਹੁਣ ਇਹੋ ਜਿਹੀਆਂ ਕਲਾਸਾਂ ਜਿਹੜੀਆਂ ਦਿੱਤੀਆਂ ਜਾਂਦੀਆਂ। ਜਿਸ ਵੀ ਧਰਮ ਤੇ ਤੁਸੀਂ ਯਕੀਨ ਕਰਦੇ ਆ, ਆਪੋ ਆਪਣੇ ਧਾਰਮਿਕ ਸਥਾਨਾਂ ਤੇ ਵੀ ਜਾਓ, ਉੱਥੇ ਵੀ ਹੁਣ ਇਹੋ ਜਿਹੇ ਜਿਹੜੇ ਹੈਗੀ ਆ ਹੈਲਪ ਕੀਤੀ ਜਾਂਦੀ ਹੈ ਕਿ ਤੁਹਾਨੂੰ English ਸਿਖਾਈ ਜਾਵੇ ਤਾਂ ਕਿ ਤੁਸੀਂ ਘੱਟੋ ਘੱਟ ਆਪਣਾ ਲਾਇਸੈਂਸ ਜਿਹੜਾ ਉਹ ਨਾ ਖੋ ਬੈਠੋ। ਸੋ English ਦੀ ਤਾਂ ਇਹ ਤਾਂ ਉਹਨਾਂ ਦੀ ਕੰਪਲਸਰੀ ਹੈਗੀ ਹੈਗੀ ਚੀਜ਼, ਇਹਦੇ ਉੱਪਰ ਤਾਂ ਤੁਸੀਂ ਕਹਿ ਲਓ ਕਿ ਕੋਰਟ ਵੀ ਜਿਹੜੀ ਆ ਮੈਨੂੰ ਨਹੀਂ ਲੱਗਦਾ ਸਟੇ ਕਰ ਸਕਦੀ ਹੈ।
ਹੂੰ।
ਪਰ ਆਹ ਜਿਹੜੀ ਚੀਜ਼ ਸੀਗੀ ਕਿ ਸਾਰਿਆਂ ਦੇ ਲਾਇਸੈਂਸ ਰੱਦ ਕਰ ਦੇਣੇ, ਇਹਦੇ ਤੇ ਕੋਰਟ ਨੇ ਜ਼ਰੂਰ ਸਟੇ ਕੀਤਾ ਆ ਤੇ ਹੁਣ ਅੱਗੇ ਕੇਸ ਚੱਲੂਗਾ, ਜਿਹਦੇ ਬਾਬਤ ਜਦੋਂ ਕੋਰਟ ਨੇ ਕਿਹਾ ਸੀਗਾ ਕਿ ਬਿਨਾਂ ਤੁਸੀਂ ਨੋਟਿਸ ਤੋਂ ਕਿਸੇ ਦਾ ਵੀ ਲਾਇਸੈਂਸ ਰੱਦ ਕਿੱਦਾਂ ਕਰ ਸਕਦੇ ਆ, ਤਾਂ ਹੀ ਡੀਐਮਵੀ ਵਿਭਾਗ ਵੱਲੋਂ ਆ ਜਿਹੜਾ ਸੱਠ ਦਿਨ ਦਾ ਨੋਟਿਸ ਹੁਣ ਬਾਅਦ ਵਿੱਚ ਕੱਢਿਆ ਗਿਆ। ਕਹਿੰਦੇ ਜਦੋਂ ਸਾਰਾ ਕੁਝ ਹੋ ਗਿਆ ਤੇ ਹੁਣ ਕਹਿੰਦੇ ਲਿਆਓ ਜੀ ਹੁਣ ਕੁੜੀ ਦੇ ਕੰਨ ਵਿੰਨ ਲਈਏ। ਤੇ ਇਹ ਗੱਲ ਇਦਾਂ ਨਹੀਂ ਹੁੰਦੀ ਹੁੰਦੀ ਕਿ ਜਿਹੜਾ ਤੁਸੀਂ ਕਾਨੂੰਨ ਬਣਾਉਣਾ ਆ ਉਹਦੇ ਬਾਬਤ ਪਹਿਲਾਂ ਤੁਹਾਨੂੰ ਨੋਟਿਸ ਦੇਣੇ ਪੈਂਦੇ ਆ, ਜਿਹੜੇ ਵੀ ਤੁਹਾਡੇ ਕਸਟਮਰ ਕਹਿ ਲਓ ਕਿ ਜਾਂ ਜਿਹੜੇ CDL holder ਹੈ, ਜੇ ਤੁਹਾਨੂੰ ਕੋਈ ਕਮਰਸ਼ੀਅਲ ਲਾਇਸੈਂਸ ਦੇ ਉੱਪਰ ਨਵਾਂ ਕਾਨੂੰਨ ਲੈ ਕੇ ਆਉਣਾ ਜਾਂ ਕੋਈ ਤੁਸੀਂ ਰੋਕਥਾਮ ਲਾਉਣਾ ਚਾਹੁੰਦੇ ਆ, ਉਹਦੇ ਬਾਬਤ ਕੋਰਟ ਕਹਿੰਦੀ ਹੈ, ਲਾਅ ਕਹਿੰਦਾ ਹੈ ਕਿ ਤੁਹਾਨੂੰ ਉਹਦੇ ਵਿੱਚ ਜਿਹੜੇ ਹੈਗੇ ਆ ਉਪਭੋਗਤਾ ਉਹਨਾਂ ਨੂੰ ਨੋਟਿਸ ਦੇਣਾ ਜ਼ਰੂਰੀ ਹੈ। ਇਸ ਕਰਕੇ ਸੱਠ ਦਿਨ ਦਾ ਨੋਟਿਸ ਆਇਆ। ਹੁਣ ਜਿਹੜਾ ਕੋਰਟ ਨੇ ਇਹ ਕਿਹਾ ਵੀ ਹੁਣ ਜਦ ਤੱਕ ਇਹ ਕਾਰਵਾਈ ਫਾਈਨਲ ਨਹੀਂ ਹੁੰਦੀ, ਸੋ ਇਹ ਅਣਮਿੱਥੇ ਸਮੇਂ ਲਈ ਜਿਹੜਾ ਹੈਗਾ ਆ ਇਹ ਤੇ ਰੋਕ ਲਾਈ ਆ CDL ਦੇ ਜਿਹੜਾ ਨਵਾਂ ਕਾਨੂੰਨ ਹੈ। ਸੋ ਇਸ ਕਰਕੇ ਸਾਰਿਆਂ ਦੇ ਲਾਇਸੈਂਸ ਜਿਹੜੇ ਆ ਉਹ ਬਰਕਰਾਰ ਰਹਿਣਗੇ। ਤੇ ਬਾਕੀ ਦੇਖਦੇ ਆ ਝੰਡ ਸਾਹਿਬ ਆਉਣ ਵਾਲੇ ਦਿਨਾਂ ਵਿੱਚ ਕੀ ਸਥਿਤੀ ਸਾਫ਼ ਹੁੰਦੀ ਹੈ, ਕਿਉਂਕਿ ਕਾਫੀ ਭੰਬਲ ਭੂਸਾ ਪਿਆ ਹੋਇਆ ਤੇ ਕਾਫੀ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਸਮਝ ਨਹੀਂ ਆਉਂਦੀ ਜਿਹੜੇ ਟਰੱਕ ਡਰਾਈਵਰ ਹੈ ਉਹ ਚਲਾਉਣ ਨਾ ਚਲਾਉਣ, ਬਾਹਰ ਜਾਣ ਨਾ ਜਾਣ। ਤੇ ਕਈ ਇਸ ਇਸ ਗੱਲੋਂ ਡਰਦੇ ਆ ਵੀ ਜੇ ਕਿਤੇ ਬਾਹਰ ਚਲੇ ਗਏ, ਦੂਜੀ ਸਟੇਟ 'ਚ ਗਏ, ਜੇ ਉੱਥੇ ਡਿਟੇਨ ਕਰ ਲਿਆ ਤਾਂ ਵੀ ਪੰਗਾ, ਜੇ ਨਹੀਂ ਜਾਂਦੇ ਤਾਂ ਘਰ ਨਹੀਂ ਚੱਲਦਾ, ਖਰਚੇ ਨਹੀਂ ਚੱਲਦੇ। ਮਤਲਬ ਕਿ ਕਹਿੰਦੇ ਆ ਵੀ ਇਹ ਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋ ਗਈ ਹੈ ਵੀ ਜੇ ਛੱਡੇ ਤੇ ਤਾਂ ਵੀ ਕਹਿੰਦੇ ਘਾਟਾ ਤੇ ਜੇ ਨਾ ਛੱਡੇ ਤਾਂ ਵੀ ਘਾਟਾ। ਤੇ ਹੁਣ ਕਰੇ ਤੇ ਕਰੇ ਬੰਦਾ ਕੀ, ਕਿਉਂਕਿ ਸਰਕਾਰਾਂ ਨੇ ਤਾਂ ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾਤਾ, ਇਹਨਾਂ ਤੇ ਕਹਿੰਦੇ ਨੇ ਵੀ ਘਰਾਂ 'ਚ ਬਿਠਾਤਾ, ਨਾ ਹੁਣ ਸਮਝ ਆਉਂਦੀ ਹੈ ਬੰਦਾ ਜਾਵੇ ਤੇ ਜਾਵੇ ਕਿੱਧਰ ਨੂੰ। ਬਾਕੀ ਚਲੋ ਅਮਰੀਕਾ ਦੇ ਵਿੱਚ ਕਾਨੂੰਨ ਹੈਗਾ, ਕੋਰਟਸ ਹੈਗੀਆਂ, ਹੁਣ ਸੁਪਰੀਮ ਕੋਰਟ ਦੇ ਇਸੇ ਆਰਡਰ ਦੇ ਵਿੱਚੋਂ ਦੇਖੋ ਕੀ ਨਿਕਲ ਕੇ ਆਉਂਦਾ, ਜੋ ਡੀਸੀ ਦੇ ਵਿੱਚ ਇਹ ਕੇਸ ਚੱਲਦਾ ਪਿਆ। ਜਿੱਦਾਂ ਅਸੀਂ ਪਹਿਲਾਂ ਹੀ ਅਪੀਲ ਕੀਤੀ ਸੀ ਕਿ ਵੱਧ ਤੋਂ ਵੱਧ ਕਮੈਂਟ ਕਰੋ ਤੇ ਆ English ਵਾਲਾ ਜਿਹੜਾ ਹੈਗਾ ਨਾ ਇਹ ਜ਼ਰੂਰ ਤੁਸੀਂ ਭਾਈ ਆਪਣਾ ਖਿਆਲ ਰੱਖੋ, ਇਹਦੇ ਵਿੱਚ ਕਿਸੇ ਨੂੰ ਵੀ ਕੋਈ ਰਿਆਇਤ ਨਹੀਂ ਮਿਲਣ ਵਾਲੀ। ਪਰ ਆਹ ਜਿਹੜਾ CDL ਦਾ ਬਾਕੀ ਰੌਲਾ ਚੱਲਦਾ ਪਿਆ, ਉਹਦਾ ਹੁਣ ਕੇਸ ਚੱਲਦਾ ਪਿਆ, ਤੁਸੀਂ ਵੀ ਇਹ ਕੇਸ ਦਾ ਹਿੱਸਾ ਬਣੋ ਤੇ ਸਾਡੇ ਵੀ ਜਿਹੜੇ ਲੋਕਾਂ ਨੂੰ ਚਾਹੀਦਾ ਕਿ ਤਗੜੇ ਵਕੀਲ ਕਰਕੇ ਤੁਸੀਂ ਵੀ ਇਸ ਕੇਸ ਦੇ ਨਾਲ ਜੁੜ ਸਕਦੇ ਆ ਤੇ ਕਮੈਂਟ ਜ਼ਰੂਰ ਆਪਣੇ ਉੱਥੇ ਦਾਖਲ ਕਰੋ।